ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ ਦੱਸੋ ਜੀ ਆਪਣਾ।
ਜਰਨੈਲ ਨਾਮ ਬਈ, ਊਂ ਜੈਲੂ ਕਹਿੰਦੇ ਪਿੰਡ 'ਚ।
ਠੀਕ ਹੈ ਜੀ, ਤੇ ਪਿੰਡ?
ਭੋਤਨਾ ਬਈ।
ਜ਼ਿਲ੍ਹਾ?
ਬਰਨਾਲਾ ਬਈ।
ਠੀਕ ਹੈ, ਨੰਬਰ ਭਰਾ ਦੱਸ ਦਿਓ।
7891 40434।
ਹਾਂਜੀ, ਮੱਝ ਦੇ ਕਿੰਨੇ ਦਿਨ ਰਹਿੰਦੇ ਜੀ?
4-5 ਦਿਨ ਬਾਕੀ ਹੈ ਜੀ।
ਠੀਕ ਹੈ।
5 ਦਿਨਾਂ 'ਚ ਸੂਪੂ ਸੂ।
ਠੀਕ ਹੈ, ਪਿਛਲੇ ਸੂਏ ਦੁੱਧ ਕਿੰਨਾ ਦਿੱਤਾ ਜੀ ਵੀਰੇ?
10 ਲੀਟਰ ਬਈ।
10 ਲੀਟਰ ਦੁੱਧ ਦਿੱਤਾ ਸੀ। ਤੇ ਰੇਟ ਭਰਾ ਜਾਇਜ਼ ਆ?
95,000 ਬਈ।
ਮਾਣ ਤਾਣ ਹੋਊਗਾ ਜੀ?
ਹਾਂ, ਮਾੜਾ ਮੋਟਾ ਹੀ ਹੋਊ ਬਈ।
ਬਾਹਲਾ ਨਹੀਂ?
ਬਾਹਲਾ ਨਹੀਂ ਆਏ।
ਠੀਕ ਹੈ ਜੀ। ਲੋ ਭਰਾ, ਦੂਜੇ ਸੂਏ ਭਰਾ ਇਹ?
ਹਾਂ, ਦੂਜੇ ਸੂਏ।
ਠੀਕ ਹੈ ਜੀ, ਦੇਖ ਸਕਦੇ ਹੋ। ਵੱਧ ਜਾਣਕਾਰੀ ਬਾਈ ਤੋਂ ਲੈ ਲਿਓ ਫੋਨ ਤੇ ਭਰਾ। ਠੀਕ ਹੈ ਜੀ, ਫੇਸ ਕੁਆਲਿਟੀ, ਬਿਊਟੀ, ਪਲੀ ਪਲੋਸੀ ਆ, ਲੇਵਾ ਤੁਸੀਂ ਕਰਮਾਂ ਵਾਲੀ ਦਾ ਦੇਖ ਹੀ ਸਕਦੇ ਹੋ ਭਰਾ। ਠੀਕ ਹੈ ਜੀ, ਬਾਕੀ ਆਪਾਂ ਤੋਰੇ ਤਾਰੇ ਵਾਲੀ ਵੱਡੀ ਵੀਡੀਓ ਬਣਾਈ ਹੈ। ਠੀਕ ਹੈ ਜੀ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ। 4-5 ਦਿਨ ਬਾਕੀ ਹੈ ਜੀ?
ਹਾਂ ਹਾਂ ਬਈ।
4-5 ਦਿਨ ਬਾਕੀ ਹੈ ਭਰਾ। ਤੇ ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ ਆਪਾਂ। ਬਾਕੀ ਇੰਸਟਾਗ੍ਰਾਮ ਤੇ ਪੇਜ ਆ ਗੁਰਜੀਤ ਰਾਏ। ਮਿਲਦੇ ਆ ਭਰਾ ਅਗਲੀ ਵੀਡੀਓ 'ਚ।